ਮੇਰਾ ਰਾਤ ਨੁਕਸਾਨ ਹੋਇਆ ਹੈਗਾ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਰਾਤ ਝੱਖੜ ਨਾਲ ਦੇ?
ਪਿੰਡ ਹੈਗਾ ਜੀ ਨੁਕਸਾਨ 35-40 ਪੈਸੇ ਹੈਗਾ ਜੀ।
ਠੀਕ ਹੈ, ਤੇ ਕੀ ਮੰਗ ਕਰਦੇ ਹੋ, ਕੀ ਤੁਹਾਨੂੰ ਆਸਾਂ ਸੀ ਫਸਲ ਤੋਂ?
ਫਸਲ ਤੋਂ ਆਸਾਂ ਆਪਾਂ ਨੂੰ ਜ਼ਿਮੀਂਦਾਰ ਨੂੰ ਇਹੀ ਹੁੰਦੀਆਂ ਜੀ, ਐਤਕੀਂ ਫਸਲ ਚੰਗੀ ਹੋ ਗਈ, ਆਹ ਕੰਮ ਕਰਾਂਗੇ, ਆਹ ਕੰਮ ਕਰਾਂਗੇ, ਉਹ ਸਾਰੀਆਂ ਆਸਾਂ ਤੇ ਪਾਣੀ ਫਿਰ ਗਿਆ ਜੀ।
ਅੱਛਾ, ਪਹਿਲਾਂ ਗੜੇਮਾਰੀ, ਹੁਣ ਝੱਖੜ।
ਹਾਂਜੀ।
ਬਾਂਹ ਫੜੂ ਲੱਗਦਾ ਸਰਕਾਰ?
ਸਰਕਾਰ ਦੇਖੋ ਜੀ ਮੁਸ਼ਕਲ ਆ ਜੀ, ਪਿਛਲੇ ਸਾਲ ਨਹੀਂ ਕੁਛ ਕੀਤਾ ਜੀ, ਐਤਕੀਂ ਕੀ ਕਰਨਾ ਜੀ।
ਕਿੰਨਾ ਕੁ ਨੁਕਸਾਨ ਦੇ ਨਾਲ ਨਾਲ ਹੋਰ ਤੁਹਾਨੂੰ ਕਿੰਨੀਆਂ ਕੁ ਸਮੱਸਿਆਵਾਂ ਆ ਰਹੀਆਂ ਜਿਹੜੀਆਂ ਇਸ ਨੁਕਸਾਨ ਹੋਣ ਤੋਂ ਬਾਅਦ?
ਸਮੱਸਿਆ ਸਾਰੀਆਂ ਹੀ ਹੁਣ ਇੱਕ ਤਾਂ ਇਹ ਜਦੋਂ ਹੁਣ ਵਢਾਈ ਵੇਲੇ ਵੀ ਸਾਡਾ ਨੁਕਸਾਨ ਹੀ ਹੈ ਜੀ, ਕੁਛ ਤਾਂ ਥੱਲੇ ਰਹੂਗੀ ਜਦੋਂ ਮਸ਼ੀਨ ਵੱਢੂਗੀ ਡਿੱਗੀ ਕਣਕ ਨੂੰ, ਤੇ ਤੂੜੀ ਦਾ ਵੀ ਫਰਕ ਪਊ ਜੀ।
ਮਤਲਬ ਖਰਚਾ ਜ਼ਿਆਦਾ ਪਊਗਾ ਤੇ ਆਮਦਨ ਘਟ ਜਾਣੀ ਹੈ।
ਖਰਚਾ ਡਬਲ ਘਟ ਜਾਣੀ ਹੈ ਜੀ।
ਇਹਦੇ ਨਾਲ ਫਿਰ ਅੱਗੇ ਨੂੰ ਜਿਹੜੀ ਇਹ ਸਮੱਸਿਆ ਆਉਣੀ ਹੈ, ਕਿਉਂਕਿ ਹਾੜ ਮਹੀਨੇ ਦੇ ਵਿੱਚ ਫਿਰ ਜਿਹੜੀਆਂ ਤੁਹਾਡੇ ਠੇਕੇ ਪੂਰੇ ਹੋ ਜਾਣੇ ਆ।
ਠੇਕੇ ਦਾ ਕਣਕ ਦੇ ਪੂਰੇ ਕਰਨੇ ਹੁੰਦੇ ਜੀ, ਉਹ ਤੇ ਝੋਨੇ ਝਾਨੇ ਤੇ ਖਰਚਾ ਬਹੁਤ ਆ ਜਾਂਦਾ ਜੀ। ਇਹ ਕਣਕ ਦੇ ਸਾਨੂੰ ਉਮੀਦਾਂ ਹੁੰਦੀਆਂ ਜੀ, ਕਣਕ ਨੇ ਵੀ ਐਤਕੀਂ ਤਾਂ ਬਸ ਧਵਾਤੀ ਧਵਾਤੇ ਜੀ।
ਨਹੀਂ, ਹਾੜ ਮਹੀਨੇ ਦੇ ਵਿੱਚ ਤੁਹਾਡੇ।
ਕੀ ਨਾਮ ਹੈ ਤੁਹਾਡਾ, ਕਿਵੇਂ ਦੇਖਦੇ ਹੋ ਰਾਤ ਕਿੰਨਾ ਕੁ ਨੁਕਸਾਨ ਹੋਇਆ ਝੱਖੜ ਨਾਲ?
ਮੇਰਾ ਨਾਮ ਬਲਕਰਨ ਸਿੰਘ ਹੈ ਜੀ। ਰਾਤ ਜਿਹੜਾ ਝਖੇੜਾ ਆਇਆ ਬਹੁਤ ਜ਼ਿਆਦਾ ਝਖੇੜਾ ਸੀ ਜੀ, ਕਣਕਾਂ ਵਿਛਾਤੀਆਂ ਸਾਡੀਆਂ, 30-35% ਦਾ ਨੁਕਸਾਨ ਹੈ ਸਾਡਾ ਜੀ, ਤੇ ਸਾਨੂੰ ਬਹੁਤ ਜ਼ਿਆਦਾ ਮਾਰ ਪੈ ਗਈ ਜੀ। ਕਣਕ ਤੇ ਸਬਜ਼ੀ ਦਾ ਤਾਂ ਬੁਰਾ ਹਾਲ ਹੀ ਕਰਤਾ ਜੀ। ਹਾਂਜੀ।
ਕਿੰਨੇ ਪਰਸੈਂਟ ਜਿਹੜਾ ਤੁਹਾਡਾ ਨੁਕਸਾਨ ਆ ਦੇਖਣ ਨੂੰ ਮਿਲਿਆ?
35 ਤੋਂ 40% ਨੁਕਸਾਨ ਹੈ ਜੀ ਸਾਡਾ।
ਅੱਛਾ।
ਹਾਂਜੀ ਹਾਂ, ਕਣਕਾਂ ਵੇਖ ਲਓ ਵਿਛੀਆਂ ਪਈਆਂ ਜਮਾਂ ਜੀ।
ਠੀਕ ਹੈ, ਕਿੰਨੀ ਕੁ ਆਸ ਸੀਗੀ, ਕਿੰਨਾ ਕੁ ਝਾੜ ਝੜਨ ਦੀ ਆਸ ਸੀ?
ਆਸ ਸੀਗੀ ਸਾਨੂੰ ਜੀ 50-60 ਮਣ ਝੜਨ ਦੀ ਆਸ ਸੀਗੀ ਜੀ।
ਅੱਛਾ।
ਹੁਣ ਵੇਖ ਲਓ ਜੀ 30% ਉੱਡ ਗਿਆ ਤੇ ਦੂਜਾ ਬਾਕੀ ਰਹਿ ਗਿਆ, ਤੇ ਉਹ ਵੀ ਸਾਨੂੰ ਡਬਲ ਵਢਾਈ ਪੈਣੀ ਹੈ, ਕਪੈਨ ਦੇ ਵੀ ਦੁੱਗਣੇ ਰੇਟ ਦੇਣੇ ਪੈਣੇ ਹੈ। ਜਿਹੜੀ ਤੂੜੀ ਸੀ ਸਾਡੀ, ਤੂੜੀ ਜਿੱਥੇ ਤਿੰਨ ਟਰੇਲੀਆਂ ਬਣਦੀਆਂ ਸੀ ਉੱਥੇ ਟਰੇਲੀ ਡੇਢ ਟਰੇਲੀ ਰਹਿ ਗਈ ਜੀ ਕਿੱਲੇ ਦੀ, ਚਾਰ ਚੁਫੇਰੇ ਮਾਰ ਪੈ ਗਈ ਜੀ ਸਾਨੂੰ ਤਾਂ।
ਠੀਕ ਹੈ।
ਹਾਂਜੀ।
ਤੇ ਮੰਗ ਕੀ ਕਰਦੇ ਹੋ?
ਮੰਗ ਸਰਕਾਰ ਨੂੰ ਆਹਨੇ ਜੀ, ਜੇ ਸਾਡੀ ਬਾਂਹ ਫੜੇ ਤਾਂ ਸਾਨੂੰ ਕੋਈ ਮੁਆਵਜ਼ਾ ਮਿਲ ਜੇ, ਸਾਨੂੰ ਕੋਈ ਸਹਾਰਾ ਮਿਲ ਜੂਗਾ ਜੀ ਉੱਠਣ ਦਾ, ਤੇ ਨਹੀਂ ਉੱਠਣ ਦਾ ਸਹਾਰਾ ਦਿਸੀ ਜਾਂਦਾ ਹੈ ਹੀ ਨਹੀਂ ਜੀ ਬਸ। ਹਾਂਜੀ ਹਾਂ।
ਇਹ ਜ਼ਮੀਨ ਫਿਰ ਤੁਸੀਂ ਠੇਕੇ ਤੇ ਲਈ ਹੈ, ਕਿੰਨਾ ਠੇਕਾ ਹੈ ਤੇ ਠੇਕਾ ਪੂਰਾ ਹੋ ਜੂ ਤੁਹਾਡਾ?
ਇਹ ਠੇਕੇ ਤੇ ਜੀ 70-72 ਹਜ਼ਾਰ ਨੂੰ ਠੇਕੇ ਤੇ ਲਈ ਹੈ, ਠੇਕਾ ਪੂਰਾ ਨਹੀਂ ਹੁੰਦਾ। ਇਹ ਤਾਂ ਸਾਡਾ ਉਹ ਪੱਲਿਓਂ ਵੀ ਜਾਣਗੇ ਹੁਣ ਜੀ।
ਅੱਛਾ।
ਠੇਕਾ ਦਾ ਕੀ ਪੂਰਾ ਹੋਣਾ ਜੀ।
ਠੀਕ ਹੈ, ਧੰਨਵਾਦ। ਮੇਰਾ ਰਾਤ ਨੁਕਸਾਨ ਹੋਇਆ ਹੈਗਾ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਰਾਤ ਝੱਖੜ ਨਾਲ ਦੇ?
ਪਿੰਡ ਹੈਗਾ ਜੀ ਨੁਕਸਾਨ 35-40 ਪੈਸੇ ਹੈਗਾ ਜੀ।
ਠੀਕ ਹੈ, ਤੇ ਕੀ ਮੰਗ ਕਰਦੇ ਹੋ, ਕੀ ਤੁਹਾਨੂੰ ਆਸਾਂ ਸੀ ਫਸਲ ਤੋਂ?
ਫਸਲ ਤੋਂ ਆਸਾਂ ਆਪਾਂ ਨੂੰ ਜ਼ਿਮੀਂਦਾਰ ਨੂੰ ਇਹੀ ਹੁੰਦੀਆਂ ਜੀ, ਐਤਕੀਂ ਫਸਲ ਚੰਗੀ ਹੋ ਗਈ, ਆਹ ਕੰਮ ਕਰਾਂਗੇ, ਆਹ ਕੰਮ ਕਰਾਂਗੇ, ਉਹ ਸਾਰੀਆਂ ਆਸਾਂ ਤੇ ਪਾਣੀ ਫਿਰ ਗਿਆ ਜੀ।
ਅੱਛਾ, ਪਹਿਲਾਂ ਗੜੇਮਾਰੀ, ਹੁਣ ਝੱਖੜ।
ਹਾਂਜੀ।
ਬਾਂਹ ਫੜੂ ਲੱਗਦਾ ਸਰਕਾਰ?
ਸਰਕਾਰ ਦੇਖੋ ਜੀ ਮੁਸ਼ਕਲ ਆ ਜੀ, ਪਿਛਲੇ ਸਾਲ ਨਹੀਂ ਕੁਛ ਕੀਤਾ ਜੀ, ਐਤਕੀਂ ਕੀ ਕਰਨਾ ਜੀ।
ਕਿੰਨਾ ਕੁ ਨੁਕਸਾਨ ਦੇ ਨਾਲ ਨਾਲ ਹੋਰ ਤੁਹਾਨੂੰ ਕਿੰਨੀਆਂ ਕੁ ਸਮੱਸਿਆਵਾਂ ਆ ਰਹੀਆਂ ਹੈ ਜਿਹੜੀਆਂ ਇਸ ਨੁਕਸਾਨ ਹੋਣ ਤੋਂ ਬਾਅਦ?
ਸਮੱਸਿਆ ਸਾਰੀਆਂ ਹੀ ਹੁਣ ਇੱਕ ਤਾਂ ਇਹ ਜਦੋਂ ਹੁਣ ਵਢਾਈ ਵੇਲੇ ਵੀ ਸਾਡਾ ਨੁਕਸਾਨ ਹੀ ਹੈ ਜੀ। ਕੁਛ ਤਾਂ ਥੱਲੇ ਰਹੂਗੀ ਜਦੋਂ ਮਸ਼ੀਨ ਵੱਢੂਗੀ ਡਿੱਗੀ ਕਣਕ ਨੂੰ, ਤੇ ਤੂੜੀ ਦਾ ਵੀ ਫਰਕ ਪਊ ਜੀ।
ਮਤਲਬ ਖਰਚਾ ਜ਼ਿਆਦਾ ਪਊਗਾ ਤੇ ਆਮਦਨ ਘਟ ਜਾਣੀ ਹੈ।
ਖਰਚਾ ਡਬਲ ਘਟ ਜਾਣੀ ਹੈ ਜੀ।
ਇਹਦੇ ਨਾਲ ਫਿਰ ਅੱਗੇ ਨੂੰ ਜਿਹੜੀ ਆ ਸਮੱਸਿਆ ਆਉਣੀ ਹੈ, ਕਿਉਂਕਿ ਹਾੜ ਮਹੀਨੇ ਦੇ ਵਿੱਚ ਫਿਰ ਜਿਹੜੀਆਂ ਤੁਹਾਡਾ ਠੇਕੇ ਪੂਰੇ ਹੋ ਜਾਣੇ ਆ।
ਠੇਕੇ ਦਾ ਕਣਕ ਦੇ ਪੂਰੇ ਕਰਨੇ ਹੁੰਦੇ ਜੀ, ਉਹ ਤੇ ਝੋਨੇ ਝਾਨੇ ਤੇ ਖਰਚਾ ਬਹੁਤ ਆ ਜਾਂਦਾ ਜੀ। ਇਹ ਕਣਕ ਦੇ ਸਾਨੂੰ ਉਮੀਦਾਂ ਹੁੰਦੀਆਂ ਜੀ, ਕਣਕ ਨੇ ਵੀ ਇੱਕ ਦਾ ਬਸ ਧਵਾਤੀ ਧਵਾਤੇ ਜੀ।
ਨਹੀਂ, ਹਾੜ ਮਹੀਨੇ।